ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ Punjab GK ਦੇ ਚੈਪਟਰ ਦੀ ਕਲਾਸ 4 ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਇੱਕ Punjab GK ਦੀ ਨਿਊ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਆਪਾਂ ਨੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਰਹਿਣਗੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਦੇ ਜਾਵਾਂਗੇ। ਸੋ ਦੋਸਤੋ, ਜੇਕਰ ਤੁਸੀਂ Senior Assistant, Treasury Officer, PSSSB ਦਾ ਕੋਈ ਵੀ ਐਗਜ਼ਾਮ ਹੋਵੇ, ਜੇਲ ਵਾਰਡਨ ਐਂਡ ਪੰਜਾਬ ਦਾ ਕੋਈ ਵੀ ਐਗਜ਼ਾਮ ਹੋਵੇ, ਕੋਈ ਲੋ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਦਾ, ਤਾਂ ਉਸ ਦੇ ਵਿੱਚ ਜਿਹੜੀ Punjab GK ਉਹ 20 ਤੋਂ 30 ਨੰਬਰ ਦੀ ਰਹਿਣ ਹੀ ਰਹਿਣ ਵਾਲੀ ਹੈ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਇਹਨਾਂ ਸਾਰੀਆਂ ਕਲਾਸਿਸ ਦਾ ਜਿਹੜਾ PDF ਹੈ, ਤੁਹਾਨੂੰ ਮੇਰੇ WhatsApp group ਦੇ ਵਿੱਚ ਪ੍ਰੋਵਾਈਡ ਕਰ ਦਿੱਤਾ ਜਾਵੇਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬਟਨ ਨੂੰ ਔਨ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਹਰ ਇੱਕ ਕਲਾਸ ਦਾ ਟਾਈਮ ਟੂ ਟਾਈਮ ਪਤਾ ਲੱਗਦਾ ਰਹੇ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਆਪਣੀ ਫੋਰਥ ਕਲਾਸ ਹੈ, ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਆਪਣਾ ਕੁਐਸਚਨ ਨੰਬਰ 81, ਸ਼ਿਵਾਲਾ ਹਿੰਦੂ ਧਰਮ ਦੇ ਕਿਹੜੇ ਮਤ ਨਾਲ ਸੰਬੰਧਿਤ ਸੀ? ਤਾਂ ਹੁਣ ਗੱਲ ਆ ਰਹੀ ਇਸ ਦੇ ਵਿੱਚ ਸ਼ਿਵਾਲਾ ਹਿੰਦੂ ਧਰਮ, ਤਾਂ ਥੋੜਾ ਜਿਹਾ ਆਪਾਂ ਸ਼ਿਵਾਲਾ ਬਾਰੇ ਡਿਸਕਸ ਕਰ ਲੈਂਦੇ ਹਾਂ। ਤਾਂ ਜਿਹੜਾ ਸ਼ਿਵਾਲਾ ਧਰਮ ਸੀ, ਉਹ ਹਿੰਦੂ ਧਰਮ ਦੇ ਨਾਲ ਸੀ, ਹਨਾ ਸ਼ਿਵਾਲਾ। ਤਾਂ ਇਸ ਦਾ ਅਰਥ ਕੀ ਸੀ? ਤਾਂ ਜੇਕਰ ਗੱਲ ਕਰੀਏ ਆਪਾਂ ਸ਼ਿਵਾਲਾ ਧਰਮ ਦੀ, ਤਾਂ ਇਸ ਦਾ ਅਰਥ ਸੀ ਭਗਵਾਨ ਸ਼ਿਵ ਦੀ ਪੂਜਾ। ਭਗਵਾਨ ਸ਼ਿਵ ਦੀ ਪੂਜਾ ਕਰਦੇ ਸੀ। ਉਹ ਕੌਣ ਸੀ? ਉਹ ਸ਼ਿਵਾਲਾ ਹਿੰਦੂ ਧਰਮ ਦੇ ਲੋਕ ਹੁੰਦੇ ਸੀ, ਠੀਕ ਹੈ, ਜਿਹੜੇ ਕੀ ਕਰਦੇ ਸੀ? ਭਗਵਾਨ ਸ਼ਿਵ ਦੀ ਪੂਜਾ ਕਰਦੇ ਸੀ। ਤਾਂ ਜੇਕਰ ਗੱਲ ਕਰੀਏ ਸ਼ਿਵ ਧਰਮ ਦੀ, ਤਾਂ ਇਹ ਜਿਹੜਾ ਹਿੰਦੂ ਧਰਮ ਦੇ ਵੱਖ-ਵੱਖ ਰੂਪਾਂ ਦੇ ਵਿੱਚੋਂ ਇੱਕ ਸੀ, ਮਤਲਬ ਕਿ ਇਸ ਦੇ ਕਈ ਰੂਪ ਸੀ, ਜਿਨ੍ਹਾਂ ਦੇ ਵਿੱਚੋਂ ਕੀ ਹੈ, ਇੱਕ ਸ਼ਿਵ ਧਰਮ ਸੀ ਜਿਹੜਾ ਉਹ ਉਖੜ ਕੇ ਆਇਆ ਸੀ। ਇਸ ਦਾ ਜਿਹੜਾ ਮੁੱਖ ਰੂਪ ਸੀ, ਉਹ ਭਗਵਾਨ ਸ਼ਿਵ ਦੀ ਭਗਤੀ ਕੀਤੀ ਜਾਂਦੀ ਸੀ ਇਸ ਦੇ ਵਿੱਚ। ਜੇਕਰ ਗੱਲ ਕਰੀਏ ਸ਼ਿਵਾਲਾ ਦੀਆਂ ਕੁਝ ਵਿਸ਼ੇਸ਼ਤਾਵਾਂ ਦੀ, ਤਾਂ ਇਸ ਦੇ ਵਿੱਚ ਜੇਕਰ ਆਪਾਂ ਅਕਸਰ ਆਪਾਂ ਇੱਥੇ ਇੱਕ ਸ਼ਿਵਲਿੰਗ ਸਥਾਪਿਤ ਕਰਦੇ ਸੀ ਸ਼ਿਵ ਦੀ ਪੂਜਾ ਦੇ ਲਈ, ਠੀਕ ਹੈ। ਉਸ ਦੇ ਉੱਪਰ ਜਲ, ਦੁੱਧ, ਠੀਕ ਹੈ, ਬਿਲਵ ਪੱਤੇ ਆਦਿ ਕੀ ਅਰਪਿਤ ਕੀਤੇ ਜਾਂਦੇ ਸੀ। ਮਤਲਬ ਕਿ ਜਿਹੜਾ ਸ਼ਿਵਾਲਾ ਧਰਮ ਸੀ, ਉਹ ਪੂਰੇ ਦਾ ਪੂਰਾ ਕੀ ਸੀ? ਸ਼ਿਵ ਦੀ ਪੂਜਾ ਦੇ ਨਾਲ ਸਮਰਪਿਤ ਸੀ। ਤਾਂ ਇਹ ਗੱਲ ਕੀਤੀ ਗਈ ਹੈ ਸ਼ਿਵਾਲਾ ਹਿੰਦੂ ਧਰਮ ਦੇ ਕਿਹੜੇ ਮਤ ਨਾਲ ਸੰਬੰਧਿਤ ਸੀ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਸ਼ੈਵ ਮਤ, ਠੀਕ ਹੈ। ਤਾਂ ਸ਼ੈਵ ਮਤ ਦੇ ਨਾਲ ਕੀ ਸੀ? ਸ਼ਿਵਾਲਾ ਹਿੰਦੂ ਧਰਮ ਸੰਬੰਧਿਤ ਸੀ, ਠੀਕ ਹੈ। ਤਾਂ ਏ ਇਸ ਦਾ ਰਾਈਟ ਆਨਸਰ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਕੁਐਸਚਨ ਨੰਬਰ 82, ਨਾਥਪੰਥੀ ਹਿੰਦੂ ਧਰਮ ਦੇ ਕਿਹੜੇ ਮਤ ਦੀ ਇੱਕ ਸ਼ਾਖਾ ਸੀ? ਤਾਂ ਨਾਥਪੰਥੀ ਦਾ ਹਰ ਅਰਥ ਕੀ ਸੀ? ਤਾਂ ਜਿਹੜਾ ਇਹ ਸੰਪਰਦਾਇ ਸੀ, ਇਹ ਭਗਵਾਨ ਸ਼ਿਵ ਨੂੰ ਆਪਣਾ ਕੀ ਮੰਨਦਾ ਸੀ? ਆਦਿ ਗੁਰੂ ਮੰਨਦਾ ਸੀ।
ਜਿਹੜਾ ਨਾਥਪੰਥੀ ਹਿੰਦੂ ਧਰਮ ਸੀ, ਉਹ ਕੀ ਕਰਦਾ ਸੀ? ਜਿਹੜਾ ਭਗਵਾਨ ਸ਼ਿਵ ਸੀ, ਉਸ ਨੂੰ ਕੀ ਮੰਨਦਾ ਸੀ? ਆਪਣਾ ਆਦਿ ਗੁਰੂ ਮੰਨਦਾ ਸੀ, ਜੋ ਕੀ ਕਰਦਾ ਸੀ? ਯੋਗ, ਤਪੱਸਿਆ ਤੇ ਧਿਆਨ ਨੂੰ ਇੱਕ ਮੁੱਖ ਮਹੱਤਵ ਦਿੰਦੇ ਸੀ। ਠੀਕ ਹੈ, ਜਿਹੜੀ ਇਸ ਦੀ ਸ਼ੁਰੂਆਤ ਸੀ। ਤਾਂ ਜਿਹੜਾ ਕਾਫੀ ਇਸ ਦੇ ਵਿੱਚੋਂ ਇੰਪੋਰਟੈਂਟ ਕੁਐਸਚਨ ਨਿਕਲ ਕੇ ਆਉਂਦਾ ਕਿ ਜਿਹੜੇ ਨਾਥਪੰਥੀ ਹਿੰਦੂ ਧਰਮ ਦੀ ਸਥਾਪਨਾ ਸੀ, ਉਹ ਕਿਸ ਦੁਆਰਾ ਕੀਤੀ ਗਈ ਸੀ? ਤਾਂ ਉਹ ਤੁਸੀਂ ਯਾਦ ਰੱਖਣਾ ਹੈ, ਗੋਰਖਨਾਥ ਦੁਆਰਾ। ਗੋਰਖਨਾਥ ਦੁਆਰਾ ਕੀ ਸੀ? ਨਾਥਪੰਥੀ ਹਿੰਦੂ ਧਰਮ ਦੀ ਸਥਾਪਨਾ ਕੀਤੀ ਗਈ ਸੀ। ਇਹ ਕਿਹੜੇ ਮਤ ਨਾਲ ਸੰਬੰਧਿਤ ਸੀ? ਤਾਂ ਇਹ ਸ਼ੈਵ ਮਤ ਨਾਲ ਹੀ ਸੰਬੰਧਿਤ ਸੀ। ਠੀਕ ਹੈ, A is the right answer. ਤਾਂ ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਹਾਂ। ਕੁਐਸਚਨ ਨੰਬਰ 83, ਨਾਥਪੰਥੀ ਨਾਮਕ ਸ਼ਾਖਾ ਦੀ ਸਥਾਪਨਾ ਕਿਸ ਨੇ ਕੀਤੀ ਸੀ? ਹੁਣੇ ਕਰਵਾ ਕੇ ਹਟਿਆ ਤੁਹਾਨੂੰ। ਤਾਂ ਇਹ ਕੀਤੀ ਸੀ ਗੋਰਖਨਾਥ ਨੇ। ਠੀਕ ਹੈ, C is the right answer. ਤਾਂ ਜਿਹੜੀ ਨਾਥਪੰਥੀ ਸੀ ਨਾਮਕ ਸ਼ਾਖਾ ਸੀ, ਉਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਗੋਰਖਨਾਥ ਨੇ ਕੀਤੀ ਸੀ। ਠੀਕ ਹੈ, ਤਾਂ ਆਪਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਦੇਖੋ, ਮੈਂ ਤੁਹਾਨੂੰ ਸਿਰਫ ਉਹੀ ਜਿਹੜੇ ਕੁਐਸਚਨ ਐਕਸਪਲੇਨ ਕਰਵਾਵਾਂਗਾ ਜਿਨ੍ਹਾਂ ਦਾ ਕੋਈ ਅੱਗੇ ਜਾ ਕੇ ਮੀਨਿੰਗ ਬਣਦਾ ਜਾਂ ਕੁਐਸਚਨ ਦੇ ਵਿੱਚੋਂ ਕੁਐਸਚਨ ਨਿਕਲ ਕੇ ਆਉਂਦੇ ਨੇ। ਸੋ ਇਸ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੋ ਵੀ ਇਸ ਦੇ ਵਿੱਚ ਨੋਟਸ ਬਣਾਉਣ ਦੀ ਦਿੱਤੇ ਗਏ ਨੇ, ਤਾਂ ਉਹ ਨਾਲ ਦੀਆਂ ਤੁਸੀਂ ਨੋਟਸ ਬਣਾਉਂਦੇ ਜਾਣੇ ਨੇ, ਕਿਉਂਕਿ ਇਹ ਵੀਡੀਓ ਆਪਾਂ ਇੱਕ ਵਾਰੀ ਬਣਾਵਾਂਗੇ, ਉਸ ਦੇ ਜਿਹੜੇ ਨੋਟਸ ਨੇ ਉਹ ਤੁਸੀਂ ਵਾਰ-ਵਾਰ ਰਿਵੀਜ਼ਨ ਕਰ ਰਹੇ ਨੇ, ਤਾਂ ਜੋ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਯਾਦ ਹੋ ਜਾਣ। ਠੀਕ ਹੈ, ਤਾਂ ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ 84, ਪੰਜਾਬ ਦੇ ਕਿਹੜੇ ਸੂਬੇਦਾਰ ਦੇ ਬੁਲਾਵੇ ਤੇ ਬਾਬਰ ਨੇ ਪੰਜਾਬ ਤੇ ਹਮਲਾ ਕੀਤਾ ਸੀ? ਤਾਂ ਗੱਲ ਆ ਰਹੀ ਹੈ ਬਾਬਰ ਦੀ। ਤਾਂ ਪੰਜਾਬ ਦੇ ਉੱਪਰ ਕੀ ਸੀ, ਜਦੋਂ ਪੰਜਾਬ ਦੇ ਜਾਂ ਕਿਹੜਾ ਸੂਬੇਦਾਰ ਸੀ ਜਿਸ ਨੇ ਕੀ ਕੀਤਾ ਸੀ, ਬਾਬਰ ਨੂੰ ਪੰਜਾਬ ਤੇ ਹਮਲਾ ਕਰਨ ਲਈ ਸੱਦਾ ਦਿੱਤਾ ਸੀ? ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਤੁਹਾਡੇ ਕੋਲ ਹਰ ਇੱਕ ਕੁਐਸਚਨ ਦਾ 5 ਸੈਕਿੰਡਸ ਰਹਿਣਗੇ, ਤਾਂ ਆਪਣਾ ਆਨਸਰ ਤੁਸੀਂ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਜਾਂ ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਕਰ ਸਕਦੇ ਹੋ। ਤਾਂ ਜਿਹੜਾ ਪੰਜਾਬ ਤੇ ਹਮਲਾ ਕੀਤਾ ਸੀ, ਉਹ ਦੌਲਤ ਖਾਂ ਲੋਧੀ ਦੇ ਕਹਿਣ ਤੇ ਕੀਤਾ ਸੀ। ਦੌਲਤ ਖਾਂ ਲੋਧੀ ਦੇ ਕਹਿਣ ਤੇ ਕੀ ਕੀਤਾ ਸੀ? ਬਾਬਰ ਨੇ ਪੰਜਾਬ ਤੇ ਹਮਲਾ ਕੀਤਾ ਸੀ। ਜਦੋਂ ਬਾਬਰ ਨੇ ਪੰਜਾਬ ਤੇ ਹਮਲਾ ਕੀਤਾ ਸੀ, ਤਾਂ ਉਸ ਸਮੇਂ ਕੀ ਸੀ? ਉਸ ਸਮੇਂ ਜਿਹੜਾ ਦਿੱਲੀ ਦਾ ਸਿੰਘਾਸਨ ਸੀ, ਮਤਲਬ ਕਿ ਦਿੱਲੀ ਤੇ ਕਿਸ ਦਾ ਰਾਜ ਸੀ? ਤਾਂ ਉਸ ਸਮੇਂ ਦਿੱਲੀ ਤੇ ਰਾਜ ਸੀ ਇਬਰਾਹਿਮ ਲੋਧੀ ਦਾ। ਇਬਰਾਹਿਮ ਲੋਧੀ ਦਾ ਰਾਜ ਸੀ ਦਿੱਲੀ ਸਲਤਨਤ ਤੇ, ਜਦੋਂ ਕੀ ਸੀ, ਬਾਬਰ ਨੇ ਪੰਜਾਬ ਤੇ ਹਮਲਾ ਕੀਤਾ ਸੀ। ਠੀਕ ਹੈ, ਬਟ ਕੀ ਸੀ, ਜਦੋਂ ਇਬਰਾਹਿਮ ਲੋਧੀ ਦਿੱਲੀ ਸਲਤਨਤ ਤੇ ਰਾਜ ਕਰਦਾ ਸੀ, ਤਾਂ ਉਸ ਸਮੇਂ ਜਿਹੜਾ ਉਸਦਾ ਸੁਭਾਅ ਸੀ ਉਹ ਕਾਫੀ ਕਠੋਰ ਸੀ ਅਤੇ ਉਹ ਕੀ ਕਰਦਾ ਸੀ, ਜਿੰਨੇ ਵੀ ਉਸਦੇ ਅਧਿਕਾਰੀ ਸੀ ਉਹ ਉਸ ਤੋਂ ਨਾ ਖੁਸ਼ ਸਨ। ਉਸਦੀ ਜਿਹੜੀ ਉਸਦਾ ਬਿਹੇਵੀਅਰ ਹੋ ਗਿਆ ਲਾ ਲਓ, ਠੀਕ ਹੈ, ਉਸਦਾ ਸੁਭਾਅ ਹੋ ਗਿਆ, ਉਹ ਸਾਰਿਆਂ ਦੇ ਪ੍ਰਤੀ ਨਿੰਦਣਯੋਗ ਸੀ, ਜਿਸ ਕਾਰਨ ਕੀ ਸੀ, ਸਾਰੇ ਜਿੰਨੇ ਵੀ ਅਧਿਕਾਰੀ ਸੀ ਉੱਥੋਂ ਕੰਮ ਕਰਨ ਵਾਲੇ ਦਿੱਲੀ ਸਲਤਨਤ ਦੇ, ਉਹ ਵੀ ਇਬਰਾਹਿਮ ਲੋਧੀ ਦੇ ਖਿਲਾਫ ਹੋ ਗਏ, ਜਿਸ ਦੇ ਕਾਰਨ ਦੌਲਤ ਖਾਨ ਲੋਧੀ ਦੁਆਰਾ, ਉਹ ਕੌਣ ਸੀ? ਦੌਲਤ ਖਾਨ ਲੋਧੀ ਦਿੱਲੀ ਦਾ ਸੂਬੇਦਾਰ ਸੀ। ਤਾਂ ਦਿੱਲੀ ਦੇ ਸੂਬੇਦਾਰ ਦੌਲਤ ਖਾਨ ਲੋਧੀ ਨੇ ਇਬਰਾਹਿਮ ਲੋਧੀ ਨੂੰ, ਮਤਲਬ ਕਿ ਇਬਰਾਹਿਮ ਲੋਧੀ ਬਿਲਕੁਲ ਜੜ ਤੋਂ ਉਖਾੜਨ ਦੇ ਲਈ ਦਿੱਲੀ ਦੇ ਵਿੱਚੋਂ ਉਸਨੇ ਕੀ ਕੀਤਾ, ਬਾਬਰ ਨੂੰ ਸੱਦਾ ਦਿੱਤਾ। ਕੀ ਕੀਤਾ? ਬਾਬਰ ਨੂੰ ਸੱਦਾ ਦਿੱਤਾ ਕਿ ਉਹ ਪੰਜਾਬ ਦੇ ਵਿੱਚ ਆਵੇ, ਕਿ ਇਬਰਾਹਿਮ ਲੋਧੀ ਤੇ ਉਹ ਹਮਲਾ ਕਰੇ। ਤਾਂ ਉਸ ਦੇ ਬੁਲਾਵੇ ਤੇ ਕੀ ਕਰਦਾ ਹੈ? ਉਸ ਦੇ ਬੁਲਾਵੇ ਤੇ ਕੀ ਹੈ, ਬਾਬਰ ਭਾਰਤ ਦੇ ਵਿੱਚ ਐਂਟਰ ਕਰਦਾ ਹੈ। ਭਾਰਤ ਦੇ ਵਿੱਚ ਆ ਕੇ ਦਿੱਲੀ ਸਲਤਨਤ ਤੇ ਕੀ ਕਰਦਾ ਹੈ? ਹਮਲਾ ਕਰਦਾ ਹੈ। ਠੀਕ ਹੈ, ਕਦੋਂ ਹਮਲਾ ਕਰਦਾ ਹੈ? ਤਾਂ ਉਹ 1526 ਦੇ ਵਿੱਚ, 1526 ਦੇ ਵਿੱਚ ਉਹ ਕੀ ਕਰਦਾ ਹੈ? ਦਿੱਲੀ ਸਲਤਨਤ ਤੇ ਹਮਲਾ ਕਰਦਾ ਹੈ। ਤਾਂ ਜਿਸ ਨੂੰ ਆਪਾਂ ਕਿਸ ਦੇ ਨਾਮ ਨਾਲ ਜਾਣਦੇ ਹਾਂ? ਤਾਂ ਉਸ ਨੂੰ ਆਪਾਂ ਜਾਣਦੇ ਹਾਂ ਪਹਿਲੀ ਪਾਣੀਪਤ ਦੀ ਲੜਾਈ। ਪਹਿਲੀ ਪਾਣੀਪਤ ਦੀ ਲੜਾਈ, ਇਹ ਕਾਫੀ ਇੰਪੋਰਟੈਂਟ ਕੁਐਸਚਨ ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲੇ ਨੇ ਇਹ ਕੁਐਸਚਨ। ਤਾਂ ਪਾਣੀਪਤ ਦੀ ਲੜਾਈ ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ? ਤਾਂ ਉਹ ਹੋਈ ਸੀ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ। ਤੇ ਜੇਕਰ ਗੱਲ ਕਰੀਏ ਇਸ ਦੇ ਵਿੱਚ ਕੌਣ ਹਾਰਿਆ ਸੀ, ਤਾਂ ਇਸ ਦੇ ਵਿੱਚ ਕੀ ਸੀ? ਇਬਰਾਹਿਮ ਲੋਧੀ ਦੀ ਹਾਰ ਹੋਈ ਸੀ। ਇਬਰਾਹਿਮ ਲੋਧੀ ਦੀ ਹਾਰ ਹੋਈ ਤੇ ਜਿਸ ਦੇ ਨਾਲ ਹੀ ਕੀ ਹੋ ਗਿਆ? ਜਿਸ ਦੇ ਨਾਲ ਇਬਰਾਹਿਮ ਲੋਧੀ ਤਾਂ ਹਾਰ ਹੋਈ ਗਈ ਸੀ, ਇਸ ਦੇ ਨਾਲ ਹੀ ਲੋਧੀ ਵੰਸ਼ ਦਾ ਜਿਹੜਾ ਸੀ, ਲੋਧੀ ਵੰਸ਼ ਉਹ ਕੀ ਹੋ ਗਿਆ ਸੀ? ਸਮਾਪਤ ਹੋ ਗਿਆ ਸੀ। ਲੋਧੀ ਵੰਸ਼ ਸਮਾਪਤ ਹੋ ਗਿਆ ਤੇ ਉਸ ਤੋਂ ਬਾਅਦ ਕੀ ਹੋ ਗਿਆ? ਮੁਗਲ ਵੰਸ਼ ਆ ਗਿਆ। ਠੀਕ ਹੈ, ਉਸ ਤੋਂ ਬਾਅਦ ਮੁਗਲ ਵੰਸ਼ ਦੀ ਨੀਂਹ ਰੱਖੀ ਗਈ। ਠੀਕ ਹੈ, ਮੁਗਲ ਵੰਸ਼ ਦੀ ਨੀਂਹ ਕਿਸ ਨੇ ਰੱਖੀ ਸੀ? ਬਾਬਰ ਨੇ। ਤਾਂ ਇਹ ਕਾਫੀ ਕੁਐਸਚਨ ਦੇਖਣ ਨੂੰ ਮਿਲਣਗੇ ਐਗਜ਼ਾਮ ਦੇ ਵਿੱਚ, ਤਾਂ ਤੁਸੀਂ ਇਹ ਸਾਰੇ ਨੋਟ ਡਾਊਨ ਕਰ ਲੈਣੇ ਨੇ। ਤਾਂ ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆ। ਕੁਐਸਚਨ ਨੰਬਰ 85, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਦੇਖੋ, ਇਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਇਹ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ ਹੋਈ ਸੀ, ਦੌਲਤ ਖਾਂ ਲੋਧੀ ਦੇ ਸੱਦੇ ਤੇ ਹੋਈ ਸੀ। ਤਾਂ ਇਹ ਲੜਾਈ ਹੋਈ ਕਦੋਂ ਸੀ? ਤਾਂ ਇਹ ਹੋਈ ਸੀ 1526 ਦੇ ਵਿੱਚ। ਜੇਕਰ ਪੂਰੀ ਐਗਜ਼ੈਕਟ ਡੇਟ ਦੀ ਗੱਲ ਕਰੀਏ ਤਾਂ 21 ਅਪ੍ਰੈਲ 1526 ਨੂੰ ਕੀ ਸੀ, ਇਹ ਪਹਿਲੀ ਲੜਾਈ ਲੜੀ ਗਈ ਸੀ। ਕਿਸ ਕਿਸ ਦੇ ਵਿਚਕਾਰ ਸੀ? ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ। ਠੀਕ ਹੈ, ਕਾਰਨ ਕੀ ਸੀ? ਜਿਹੜਾ ਪੰਜਾਬ ਦਾ ਸੂਬੇਦਾਰ ਸੀ ਦੌਲਤ ਖਾਨ ਲੋਧੀ, ਇਬਰਾਹਿਮ ਲੋਧੀ ਦੇ ਜਿਹੜੇ ਰਾਜਨੀਤਿਕ ਵਿਰੋਧੀਆਂ ਸੀ, ਠੀਕ ਹੈ, ਉਹਨਾਂ ਨੂੰ ਖਤਮ ਕਰਨ ਦੇ ਲਈ ਬਾਬਰ ਨੂੰ ਭਾਰਤ ਦੇ ਵਿੱਚ ਬੁਲਾਉਂਦਾ ਹੈ ਅਤੇ ਕੀ ਕਰਦਾ ਹੈ? ਉਸ ਦਾ ਨਤੀਜਾ ਕੀ ਨਿਕਲਦਾ ਹੈ? ਨਤੀਜੇ ਦੇ ਵਿੱਚ ਬਾਬਰ ਨੇ ਇਹ ਲੜਾਈ ਜਿੱਤ ਲੈਂਦਾ ਹੈ ਤੇ ਇਸ ਜਿੱਤ ਦੇ ਵਿੱਚ ਕੀ ਹੈ, ਮੁਗਲ ਸਲਤਨਤ ਦੀ ਨੀਂਹ ਰੱਖ ਦਿੱਤੀ ਜਾਂਦੀ ਹੈ। ਠੀਕ ਹੈ, ਤਾਂ ਮੈਂ ਵਾਰ-ਵਾਰ ਤੁਹਾਨੂੰ ਤਾਂ ਰਿਪੀਟ ਕਰਵਾ ਰਿਹਾ ਜਾਂ ਤੁਹਾਨੂੰ ਚੰਗੀ ਤਰ੍ਹਾਂ ਇਹ ਕੁਐਸਚਨ ਯਾਦ ਹੋ ਜਾਣ। ਨੈਕਸਟ ਦੇਖ ਲੈਂਦੇ ਹਾਂ, ਪਾਣੀਪਤ ਦੀ ਪਹਿਲੀ ਲੜਾਈ 'ਚ ਲੋਧੀ ਵੰਸ਼ ਦੀ ਅਗਵਾਈ ਕਿਸ ਨੇ ਕੀਤੀ ਸੀ? ਤਾਂ ਲੋਧੀ ਵੰਸ਼ ਦੀ ਅਗਵਾਈ ਕਿਸ ਨੇ ਕੀਤੀ ਸੀ? ਤਾਂ ਉਹ ਕੀਤੀ ਸੀ ਇਬਰਾਹਿਮ ਲੋਧੀ ਨੇ। C is the right answer. ਤਾਂ ਪਾਣੀਪਤ ਦੀ ਜਿਹੜੀ ਪਹਿਲੀ ਲੜਾਈ ਹੋਈ ਸੀ, ਉਸ ਦੇ ਵਿੱਚ ਲੋਧੀ ਵੰਸ਼ ਜਿਹੜੀ ਅਗਵਾਈ ਸੀ ਉਹ ਕਿਸ ਨੇ ਕੀਤੀ ਸੀ? ਇਬਰਾਹਿਮ ਲੋਧੀ ਨੇ ਕੀਤੀ ਸੀ। ਠੀਕ ਹੈ, ਤਾਂ C is the right answer. Next ਦੇਖ ਲੈਂਦੇ ਹਾਂ, ਪਾਣੀਪਤ ਦੀ ਪਹਿਲੀ ਲੜਾਈ 'ਚ ਮੁਗਲ ਵੰਸ਼ ਦੀ ਅਗਵਾਈ ਕਿਸ ਨੇ ਕੀਤੀ ਸੀ? ਤਾਂ ਮੁਗਲ ਵੰਸ਼ ਦੀ ਅਗਵਾਈ ਕਿਸ ਨੇ ਕੀਤੀ ਸੀ? ਤਾਂ ਉਹ ਕੀਤੀ ਸੀ option number B is the right answer. ਤਾਂ ਬਾਬਰ ਦੁਆਰਾ ਕੀ ਕੀਤਾ ਜਾਂਦਾ ਹੈ? ਮੁਗਲ ਵੰਸ਼ ਦੀ ਅਗਵਾਈ ਕੀਤੀ ਜਾਂਦੀ ਹੈ। ਠੀਕ ਹੈ, B is the right answer. Next question ਦੇਖ ਲੈਂਦੇ ਆਪਾਂ, ਪਾਣੀਪਤ ਦੀ ਪਹਿਲੀ ਲੜਾਈ ਵਿੱਚ ਜੇਤੂ ਕੌਣ ਰਿਹਾ ਸੀ? ਤਾਂ ਇਸ ਦੇ ਵਿੱਚ ਕੌਣ ਜੇਤੂ ਰਿਹਾ ਸੀ? ਬਾਬਰ ਜੇਤੂ ਰਿਹਾ ਸੀ। ਇਬਰਾਹਿਮ ਲੋਧੀ ਦੀ ਕੀ ਹੋਈ ਸੀ ਇਸ ਦੇ ਵਿੱਚ? ਹਾਰ ਹੋਈ ਸੀ। ਤਾਂ D is the right answer. Next ਦੇਖ ਲੈਂਦੇ ਆ, ਤਾਂ ਮਿਲਾਨ ਕਰਨੇ ਨੇ ਆਪਾਂ ਨੇ ਕਿ ਜਿਹੜੀ ਤਰਾਇਣ ਦੀ ਪਹਿਲੀ ਲੜਾਈ ਸੀ ਉਹ ਕਦੋਂ ਹੋਈ ਸੀ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਸੀ, ਪਾਣੀਪਤ ਦੀ ਦੂਜੀ ਲੜਾਈ ਕਦੋਂ ਹੋਈ ਸੀ ਤੇ ਪਾਣੀਪਤ ਦੀ ਤੀਜੀ ਲੜਾਈ ਕਦੋਂ ਹੋਈ ਸੀ। ਤਾਂ ਦੇਖੋ, ਮੈਂ ਤੁਹਾਨੂੰ ਇਸ ਦੇ ਵਿੱਚ ਇੱਕ ਕਵਰ ਕਰਵਾਇਆ ਸੀ ਕਿ ਜਿਹੜੀ ਪਾਣੀਪਤ ਦੀ ਲੜਾਈ ਸੀ ਉਹ ਹੋਈ ਸੀ 1526 ਨੂੰ, ਹੈਨਾ। ਤਾਂ ਪਹਿਲਾਂ ਆਪਾਂ ਪਾਣੀਪਤ ਦੀ ਪਹਿਲੀ ਲੜਾਈ ਦੇਖ ਲੈਂਦੇ ਹਾਂ, 1526, A is the right answer, ਹੈ ਨਾ। ਤੇ ਜੇਕਰ ਆਪਾਂ ਗੱਲ ਕਰੀਏ ਪਾਣੀਪਤ ਦੀ ਦੂਜੀ ਲੜਾਈ ਦੀ, ਤਾਂ ਪਾਣੀਪਤ ਦੀ ਦੂਜੀ ਲੜਾਈ ਕਿਹਨਾਂ ਦੇ ਵਿਚਕਾਰ ਹੋਈ ਸੀ?
ਜਿਹੜੀ ਪਾਣੀਪਤ ਦੀ ਦੂਜੀ ਲੜਾਈ ਹੋਈ ਸੀ, ਉਹ ਹੋਈ ਸੀ 1191 ਦੇ ਵਿੱਚ, ਠੀਕ ਹੈ। ਪਾਣੀਪਤ ਦੀ ਦੂਜੀ ਲੜਾਈ ਹੋਈ ਸੀ 1191 ਦੇ ਵਿੱਚ। ਪਹਿਲੀ ਲੜਾਈ ਤਰਾਇਣ ਦੀ ਜਿਹੜੀ ਪਹਿਲੀ ਲੜਾਈ ਸੀ, ਉਹ ਹੋਈ ਸੀ ਆਪਣੀ 15, ਤਰਾਇਣ ਦੀ ਪਹਿਲੀ ਲੜਾਈ ਹੋਈ ਸੀ ਆਪਣੀ 1191, ਤਰਾਇਣ ਦੀ ਪਹਿਲੀ ਲੜਾਈ ਹੋਈ ਸੀ ਆਪਣੀ 1191 ਦੇ ਵਿੱਚ, ਠੀਕ ਹੈ। ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ 1526 ਦੇ ਵਿੱਚ ਤੇ ਪਾਣੀਪਤ ਦੀ ਜਿਹੜੀ ਦੂਜੀ ਲੜਾਈ ਸੀ, ਉਹ ਹੋਈ ਸੀ ਆਪਣੇ ਕੋਲ 1556 ਦੇ ਵਿੱਚ ਤੇ ਪਾਣੀਪਤ ਦੀ ਜਿਹੜੀ ਤੀਸਰੀ ਲੜਾਈ ਸੀ, ਉਹ ਹੋਈ ਸੀ 1761 ਦੇ ਵਿੱਚ। ਤਾਂ ਇਹ ਸਾਰੀਆਂ ਤੁਸੀਂ ਯਾਦ ਰੱਖਣੀਆਂ ਨੇ, ਕਾਫੀ ਇੰਪੋਰਟੈਂਟ ਨੇ। ਦੇਖੋ, ਤਰਾਇਣ ਦੀ ਪਹਿਲੀ ਲੜਾਈ ਕਦੋਂ ਲੜੀ ਗਈ ਸੀ? ਤਾਂ ਉਹ ਲੜੀ ਗਈ ਸੀ 1191 ਦੇ ਵਿੱਚ, ਠੀਕ ਹੈ, 1191 ਦੇ ਵਿੱਚ। ਤੇ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਮੈਂ ਦੱਸ ਕੇ ਹਟਾ ਤੁਹਾਨੂੰ, 1526 ਦੇ ਵਿੱਚ। ਤੇ ਜਿਹੜੀ ਪਾਣੀਪਤ ਦੀ ਦੂਜੀ ਲੜਾਈ ਸੀ, ਉਹ ਲੜੀ ਗਈ ਸੀ 1556 ਦੇ ਵਿੱਚ ਤੇ ਪਾਣੀਪਤ ਦੀ ਤੀਜੀ ਲੜਾਈ ਸੀ, ਉਹ ਲੜੀ ਗਈ ਸੀ 1761 ਦੇ ਵਿੱਚ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B is the right answer, ਠੀਕ ਹੈ। ਇਹ ਚਾਰੋਂ ਦੀ ਚਾਰੋਂ ਯਾਦ ਰੱਖਣੇ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਇਸ ਨੂੰ ਆਪਾਂ ਅੱਗੇ ਜਾ ਕੇ ਕੱਲੀ ਕੱਲੀ ਜਿਹੜੀ ਆਪਾਂ ਲੜਾਈਆਂ ਹੋਣਗੀਆਂ, ਉਹਨਾਂ ਦੇ ਵਿੱਚ ਆਪਾਂ ਡਿਸਕਸ ਕਰਦੇ ਰਵਾਂਗੇ ਕਿ ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ, ਕਿਉਂ ਹੋਈ ਸੀ, ਕਿਸ ਦੀ ਜਿੱਤ ਹੋਈ ਸੀ, ਠੀਕ ਹੈ। ਫਿਲਹਾਲ ਤੁਸੀਂ ਇਸ ਦਾ ਰਾਈਟ ਆਨਸਰ ਦੇਖ ਲਓ, option number B is the right answer. Next question ਦੇਖਦੇ ਹਾਂ। ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਤੋਪਖਾਨੇ ਦਾ ਇਸਤੇਮਾਲ ਕਿਹੜੇ ਯੁੱਧ ਵਿੱਚ ਕੀਤਾ ਗਿਆ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲਿਆ। ਤਾਂ ਜਿਹੜਾ ਤੋਪਖਾਨਾ ਸੀ, ਪਹਿਲੀ ਵਾਰ ਕਿਹੜੇ ਯੁੱਧ ਦੇ ਵਿੱਚ ਇਸਤੇਮਾਲ ਹੋਇਆ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B is the right answer. ਤਾਂ ਜਿਹੜੀ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ, ਇਸ ਦੇ ਵਿੱਚ ਕੀ ਸੀ? ਬਾਬਰ ਦੁਆਰਾ ਤੋਪਖਾਨੇ ਦਾ ਇਸਤੇਮਾਲ ਕੀਤਾ ਗਿਆ ਸੀ, ਜਿਸ ਦੇ ਕਾਰਨ ਕੀ ਸੀ, ਇਬਰਾਹਿਮ ਲੋਧੀ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਗਿਆ ਸੀ, ਠੀਕ ਹੈ। ਮਤਲਬ ਕਿ ਜਿਹੜਾ ਇਬਰਾਹਿਮ ਲੋਧੀ ਦੇ ਹਾਰਨ ਦਾ ਮੁੱਖ ਕਾਰਨ ਹੀ ਤੋਪਖਾਨਾ ਸੀ ਬਾਬਰ ਦਾ, ਜਿਸ ਦੇ ਕਾਰਨ ਇਬਰਾਹਿਮ ਲੋਧੀ ਦੀ ਬੁਰੀ ਤਰ੍ਹਾਂ ਹਾਰ ਹੋਈ ਸੀ। ਤਾਂ ਯਾਦ ਰੱਖਣਾ ਹੈ ਕਿ ਜਿਹੜਾ ਤੋਪਖਾਨਾ ਸੀ, ਉਹ ਪਹਿਲੀ ਵਾਰ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਯੂਜ਼ ਕੀਤਾ ਗਿਆ ਸੀ। ਤਾਂ B is the right answer. Next ਦੇਖ ਲੈਂਦੇ ਹਾਂ, ਪਾਣੀਪਤ ਦੀ ਪਹਿਲੀ ਲੜਾਈ ਦਾ ਮੁੱਖ ਸਿੱਟਾ ਕੀ ਨਿਕਲਿਆ? ਤਾਂ ਜਿਹੜੀ ਪਾਣੀਪਤ ਦੀ ਪਹਿਲੀ ਲੜਾਈ ਸੀ, ਉਸ ਦਾ ਮੁੱਖ ਸਿੱਟਾ ਕੀ ਨਿਕਲਿਆ ਸੀ? ਦੇਖੋ, ਇਸ ਦੇ ਵਿੱਚ ਇਬਰਾਹਿਮ ਲੋਧੀ ਤਾਂ ਹਾਰਿਆ ਹੀ ਹਾਰਿਆ ਸੀ, ਬਾਬਰ ਵੀ ਜੇਤੂ ਰਿਹਾ ਸੀ, ਠੀਕ ਹੈ। ਬਟ ਹੋਇਆ ਕੀ ਸੀ, ਨਵਾਂ ਕੀ ਹੋਇਆ ਸੀ ਇਸ ਦੇ ਵਿੱਚ? ਨਵਾਂ ਹੋਇਆ ਸੀ ਇਸ ਦੇ ਵਿੱਚ ਲੋਧੀ ਵੰਸ਼ ਤਾਂ ਜਿਹੜਾ ਕੀ ਸੀ, ਉਹ ਬਿਲਕੁਲ ਕੀ ਹੋ ਗਿਆ ਸੀ? ਸਮਾਪਤ ਹੋ ਗਿਆ ਸੀ ਲੋਧੀ ਵੰਸ਼। ਤੇ ਬਟ ਕੀ ਹੋਇਆ? ਮੁਗਲ ਵੰਸ਼ ਦੀ ਸਥਾਪਨਾ ਹੋ ਗਈ ਸੀ, ਠੀਕ ਹੈ। ਲੋਧੀ ਵੰਸ਼ ਦੇ ਹਾਰਨ ਤੋਂ ਬਾਅਦ ਮੁਗਲ ਵੰਸ਼ ਇੱਕ ਕੀ ਆ, ਨਵਾਂ ਵੰਸ਼ ਹੋਂਦ ਦੇ ਵਿੱਚ ਆਇਆ ਸੀ, ਜਿਹੜਾ ਇਸ ਲੜਾਈ ਦਾ ਮੁੱਖ ਸਿੱਟਾ ਰਿਹਾ ਸੀ, ਠੀਕ ਹੈ। ਤਾਂ C is the right answer. Next ਦੇਖ ਲੈਂਦੇ ਆ, ਪਾਣੀਪਤ ਦੀ ਪਹਿਲੀ ਲੜਾਈ ਵਿੱਚ ਬਾਬਰ ਦੀ ਜਿੱਤ ਦਾ ਪ੍ਰਮੁੱਖ ਕਾਰਨ ਕੀ ਸੀ? ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਬਾਬਰ ਦਾ ਜਿਹੜਾ ਜਿੱਤਣ ਦਾ ਮੁੱਖ ਕਾਰਨ ਕੀ ਸੀ, ਉਸ ਦਾ ਬਾਬਰ ਦਾ ਤੋਪਖਾਨਾ ਸੀ। ਤਾਂ C is the right answer, ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਬਾਬਰ ਨੇ ਪੰਜਾਬ ਤੇ ਕਿਹੜੇ ਹਮਲੇ ਦੌਰਾਨ ਪਾਣੀਪਤ ਦਾ ਪਹਿਲਾ ਯੁੱਧ ਲੜਿਆ ਸੀ? ਤਾਂ ਬਾਬਰ ਨੇ ਪੰਜਾਬ ਤੇ ਟੋਟਲ ਕਿੰਨੇ ਹਮਲੇ ਕੀਤੇ ਸੀ? ਤਾਂ ਟੋਟਲ ਉਸਨੇ 5 ਹਮਲੇ ਕੀਤੇ ਸੀ ਬਾਬਰ ਨੇ ਭਾਰਤ ਦੇ ਉੱਤੇ, ਠੀਕ ਹੈ। ਤਾਂ ਉਸ ਦੇ ਵਿੱਚ ਕੀ ਸੀ? ਪਹਿਲੇ ਜਿਹੜੇ ਚਾਰ ਹਮਲੇ ਸੀ, ਉਹ ਕਿਉਂ ਕੀਤੇ ਸੀ ਉਸਨੇ? ਜਿਹੜੇ ਪਹਿਲੇ ਚਾਰ ਹਮਲੇ ਸੀ, ਉਸ ਦੀ ਤਿਆਰੀ ਦੇ ਲਈ ਅਤੇ ਉਸ ਦਾ ਖੇਤਰ ਜਾਣਨ ਲਈ ਕੀਤੇ ਸੀ ਕਿ ਉਹ ਕਿੱਥੇ ਰਹਿੰਦੇ ਸੀ, ਕੀ ਕਰਦੇ ਸੀ, ਕਿੱਥੇ ਕਿੱਥੇ ਉਹਨਾਂ ਦੀ ਆਰਮੀ ਤਾਇਨਾਤ ਰਹਿੰਦੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਪੰਜਵੇਂ ਹਮਲੇ ਦੇ ਦੌਰਾਨ ਤਾਂ ਬਾਬਰ ਨੇ ਕੀ ਕੀਤਾ? ਪੰਜਵੇਂ ਹਮਲੇ ਦੇ ਦੌਰਾਨ 1526 ਦੇ ਵਿੱਚ 21 ਅਪ੍ਰੈਲ 1526 ਨੂੰ ਪਾਣੀਪਤ ਦੇ ਸਥਾਨ ਤੇ, ਜੋ ਕਿ ਹਰਿਆਣੇ ਦੇ ਵਿੱਚ ਸਥਿਤ ਹੈ, ਪਾਣੀਪਤ ਦੇ ਸਥਾਨ ਤੇ ਇਬਰਾਹਿਮ ਲੋਧੀ ਦੇ ਨਾਲ ਇਹ ਲੜਾਈ ਲੜੀ ਸੀ, ਠੀਕ ਹੈ। ਇਸ ਦੇ ਵਿੱਚ ਕੀ ਸੀ? ਬਾਬਰ ਨੇ ਤੋਪਖਾਨੇ ਦਾ ਯੂਜ਼ ਕੀਤਾ ਸੀ। ਜਿਹੜਾ ਤੋਪਖਾਨਾ ਸੀ, ਉਹ ਕੌਣ ਸੀ? ਉਹ ਤੁਰਕੀ ਜਿਹੜਾ ਤਰੀਕਾ ਸੀ ਯੁੱਧ ਕਲਾ ਦਾ, ਉਸ ਦੇ ਥਰੂ ਕੀ ਸੀ, ਇਬਰਾਹਿਮ ਲੋਧੀ ਨੂੰ ਹਰਾਇਆ ਸੀ ਤੇ ਇਸ ਦਾ ਸਿੱਟਾ ਕੀ ਨਿਕਲਿਆ ਸੀ? ਮੁਗਲ ਸਲਤਨਤ ਦੀ ਨੀਂਹ ਰੱਖੀ ਗਈ ਸੀ, ਠੀਕ ਹੈ। ਤਾਂ ਯਾਦ ਰੱਖਣਾ ਕਿ ਜਿਹੜਾ ਬਾਬਰ ਨੇ ਪੰਜਾਬ ਤੇ ਜਿਹੜਾ ਹਮਲਾ ਸੀ, ਪਾਣੀਪਤ ਦਾ ਪਹਿਲਾ ਯੁੱਧ ਸੀ, ਉਹ ਕਿਹੜਾ ਸੀ? ਪੰਜਵਾਂ ਹਮਲਾ ਕੀਤਾ ਸੀ, ਠੀਕ ਹੈ, ਜਿਸ ਦੇ ਵਿੱਚ ਪਹਿਲਾ ਯੁੱਧ ਕਹਿੰਦੇ ਨੇ ਆਪਾਂ ਪਾਣੀਪਤ ਦਾ, ਠੀਕ ਹੈ। ਤਾਂ C is the right answer. ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆ। ਮੁਗਲ ਕਾਲ ਵਿੱਚ ਪੰਜਾਬ ਕਿਹੜੇ ਨਾਂ ਨਾਲ ਜਾਣਿਆ ਜਾਂਦਾ? ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਮੁਗਲ ਕਾਲ ਦੇ ਵਿੱਚ ਦੇਖੋ, ਜਿੰਨੇ ਵੀ ਅੱਗੇ ਆਪਾਂ ਰਮਾਇਣ ਦੀ ਗੱਲ ਕਰੀਏ, ਮਹਾਭਾਰਤ ਦੀ ਗੱਲ ਕਰ ਲਈਏ, ਠੀਕ ਹੈ, ਤਾਂ ਜਿੰਨੇ ਵੀ ਯੁੱਗ ਚੇਂਜ ਹੁੰਦੇ ਆਏ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਪੰਜਾਬ ਦਾ ਨਾਮ ਹੈ, ਉਹ ਹਰ ਇੱਕ ਸਮੇਂ ਚੇਂਜ ਕੀਤਾ ਗਿਆ। ਤਾਂ ਮੁਗਲ ਕਾਲ ਦੇ ਸਮੇਂ ਉਸ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ ਪੰਜਾਬ ਨੂੰ? ਤਾਂ ਉਸ ਨੂੰ ਜਾਂ ਤਾਂ ਆਪਾਂ ਲਾਹੌਰ ਪ੍ਰਾਂਤ ਦੇ ਨਾਮ ਨਾਲ ਜਾਣਦੇ ਸੀ, ਕਿਉਂਕਿ ਜਿਹੜਾ ਲਾਹੌਰ ਸੀ ਉਸ ਟਾਈਮ, ਉਹ ਪੰਜਾਬ ਦਾ ਇੱਕ ਅਹਿਮ ਪ੍ਰਾਂਤ ਸੀ, ਜਿਸ ਦੇ ਕਾਰਨ ਕੀ ਇਹ ਪੰਜਾਬ ਨੂੰ ਲਾਹੌਰ ਪ੍ਰਾਂਤ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਕਈ ਪੇਪਰਾਂ ਦੇ ਵਿੱਚ ਲਾਹੌਰ ਪ੍ਰਾਂਤ ਦੀ ਜਗ੍ਹਾ ਲਾਹੌਰ ਸੂਬਾ ਵੀ ਆ ਜਾਂਦਾ ਹੈ, ਤਾਂ ਇਸ ਦੇ ਵਿੱਚ ਬੱਚੇ ਕਨਫਿਊਜ਼ ਨਹੀਂ ਹੋਣੇ ਚਾਹੀਦੇ, ਠੀਕ ਹੈ। ਲਾਹੌਰ ਪ੍ਰਾਂਤ ਤੇ ਲਾਹੌਰ ਸੂਬਾ ਇੱਕ ਹੀ ਚੀਜ਼ ਹੁੰਦੀ ਹੈ। ਤਾਂ ਮੁਗਲ ਕਾਲ ਦੇ ਵਿੱਚ ਜਿਹੜਾ ਪੰਜਾਬ ਹੈ, ਉਸ ਨੂੰ ਕੀ ਕਹਿ ਸਕਦੇ ਆਪਾਂ? ਲਾਹੌਰ ਸੂਬਾ ਵੀ ਕਹਿ ਸਕਦੇ ਹਾਂ। ਤੇ ਜਿਹੜਾ ਉੱਥੋਂ ਦਾ ਸੂਬੇਦਾਰ ਸੀ ਜਾਂ ਗਵਰਨਰ ਸੀ, ਉਹ ਉੱਥੇ ਸ਼ਾਸਨ ਕਰਦਾ ਹੁੰਦਾ ਸੀ, ਜਿਸ ਦੀ ਕੀ ਸੀ, ਸਿੱਧਾ ਮੁਗਲ ਬਾਦਸ਼ਾਹ ਦੇ ਲਈ ਜਵਾਬਦੇਹ ਹੁੰਦਾ ਸੀ ਜਿਹੜਾ ਉੱਥੋਂ ਦਾ ਸੂਬੇਦਾਰ ਜਾਂ ਗਵਰਨਰ ਹੁੰਦਾ ਸੀ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number A is the right answer. Next question ਦੇਖ ਲੈਂਦੇ ਹਾਂ। ਮੁਗਲ ਕਾਲ ਸਮੇਂ ਪੰਜਾਬ ਦੀ ਆਰਥਿਕ ਅਵਸਥਾ ਸੰਬੰਧੀ ਕਿਹੜਾ ਤੱਥ ਤਰਕਹੀਨ ਹੈ? ਪੰਜਾਬ ਦੀ ਆਰਥਿਕ ਅਵਸਥਾ ਸੰਬੰਧੀ, ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਰਹੇਗਾ ਆਪਣੇ ਕੋਲ? ਆਪਸ਼ਨ ਦੇਖ ਲੈਂਦੇ ਆਪਾਂ। ਵਪਾਰ ਦਾ ਕੰਮ ਖੱਤਰੀ, ਬਾਣੀਏ, ਅਰੋੜੇ, ਬੋਰੇ ਜਾਂ ਖੋਜੀ ਨਾਮਕ ਜਾਤਕਾਂ ਕਰਦੀਆਂ ਸੀ, ਗਲਤ ਹੈ। ਪੰਜਾਬ ਦਾ ਵਿਦੇਸ਼ੀ ਵਪਾਰ ਜਲ ਮਾਰਗਾਂ ਰਾਹੀਂ ਵੀ ਹੁੰਦਾ ਸੀ, ਇਹ ਵੀ। ਆਰਥਿਕ ਸੰਬੰਧੀ ਕਿਹੜਾ ਤੱਥ ਤਰਕਹੀਣ ਪੁੱਛਿਆ ਗਿਆ, ਠੀਕ ਹੈ। ਮੰਡੀ ਤੇ ਸੁਕੇਤ ਦੀਆਂ ਪਹਾੜੀਆਂ ਸੋਨਾ ਨਿਕਲਦਾ ਹੈ, ਸਰਕਾਰ ਕਿਸਾਨ ਤੋਂ ਵੱਧ ਤੋਂ ਵੱਧ 1/3 ਹਿੱਸਾ। ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਠੀਕ ਹੈ। ਮੰਡੀ ਤੇ ਸੁਕੇਤ ਦੀਆਂ ਪਹਾੜੀਆਂ ਦੇ ਵਿੱਚ ਉਸ ਸਮੇਂ ਕੀ ਨਿਕਲਦਾ ਸੀ? ਮੁਗਲ ਸਮੇਂ ਸੋਨਾ ਨਿਕਲਦਾ ਹੁੰਦਾ ਸੀ, ਜਿਹੜੀਆਂ ਮੰਡੀ ਦੀਆਂ ਸੁਕੇਤ ਦੀਆਂ ਪਹਾੜੀਆਂ ਸੀ। ਨੈਕਸਟ ਦੇਖ ਲੈਂਦੇ ਆ। ਮੁਗਲ ਕਾਲ ਸਮੇਂ ਪੰਜਾਬ ਦੀ ਸਮਾਜਿਕ ਸਥਿਤੀ ਸੰਬੰਧੀ ਅਢੁਕਵਾਂ ਕਥਨ ਕਿਹੜਾ ਹੈ? ਤਾਂ ਇਹਨਾਂ ਦੇ ਵਿੱਚ ਅਢੁਕਵਾਂ ਕਥਨ ਦੇਖਣਾ ਹੈ। ਮੁਸਲਿਮ ਸਮਾਜ ਦੇ ਤਿੰਨ, ਹਿੰਦੂ ਸਮਾਜ ਦੇ ਚਾਰ ਸ਼੍ਰੇਣੀਆਂ ਸਨ। ਇਸਤਰੀਆਂ ਨੂੰ ਜਾਇਦਾਦ ਤੇ ਅਧਿਕਾਰ ਤੋਂ ਵੰਚਿਤ ਰੱਖਿਆ ਜਾਂਦਾ ਸੀ। ਮੱਧ ਵਰਗ ਦੇ ਹਿੰਦੂਆਂ ਨੂੰ ਬਹੁ ਵਿਆਹ ਕਰਾਉਣ ਦਾ ਅਧਿਕਾਰ ਸੀ। ਉੱਚ ਸ਼੍ਰੇਣੀ ਦੀਆਂ ਇਸਤਰੀਆਂ ਨੂੰ ਸਿੱਖਿਆ ਪ੍ਰਾਪਤੀ ਦਾ ਅਧਿਕਾਰ ਸੀ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number C is the right answer. ਮੱਧ ਵਰਗ ਦੇ ਹਿੰਦੂਆਂ ਨੂੰ ਬਹੁ ਵਿਆਹ ਕਰਾਉਣ ਦਾ ਅਧਿਕਾਰ ਸੀ। ਠੀਕ ਹੈ, ਤਾਂ C is the right answer. Next ਦੇਖ ਲੈਂਦੇ ਹਾਂ, ਮੁਗਲ ਕਾਲ ਵਿੱਚ ਪੰਜਾਬ ਦਾ ਕਿਹੜਾ ਉਦਯੋਗ ਸਭ ਤੋਂ ਪ੍ਰਸਿੱਧ ਸੀ? ਮੁਗਲ ਕਾਲ ਦੇ ਵਿੱਚ ਜਿਹੜਾ ਪੰਜਾਬ ਦਾ ਉਦਯੋਗ ਸੀ, ਸਭ ਤੋਂ ਵੱਧ ਕਿਹੜਾ ਪ੍ਰਸਿੱਧ ਸੀ? ਉਸ ਸਮੇਂ ਕਿਹੜਾ ਉਦਯੋਗ ਸਭ ਤੋਂ ਪ੍ਰਸਿੱਧ ਹੋਇਆ ਸੀ ਮੁਗਲ ਕਾਲ ਦੇ ਸਮੇਂ? ਤਾਂ ਉਹ ਹੋਇਆ ਸੀ ਸੂਤੀ ਕੱਪੜਾ ਉਦਯੋਗ। ਤਾਂ ਉਸ ਸਮੇਂ ਕੀ ਸੀ? ਸੂਤੀ ਕੱਪੜੇ ਦਾ ਸਭ ਤੋਂ ਵੱਧ ਉਦਯੋਗ ਕੀਤਾ ਜਾਂਦਾ ਸੀ। D is the right answer. Next ਦੇਖ ਲੈਂਦੇ ਹਾਂ, ਮੁਗਲ ਕਾਲ ਸਮੇਂ ਪੰਜਾਬ ਵਿੱਚ ਤਾਂਬੇ ਦਾ ਕਿਹੜਾ ਸਿੱਕਾ ਸਭ ਤੋਂ ਵੱਧ ਪ੍ਰਚਲਿਤ ਸੀ? ਤਾਂਬੇ ਦਾ ਸਿੱਕਾ ਕਿਹੜਾ ਸਭ ਤੋਂ ਵੱਧ ਪ੍ਰਚਲਿਤ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਏ, ਦਾਮ। ਤਾਂ ਉਸ ਸਮੇਂ ਕੀ ਸੀ? ਮੁਗਲ ਕਾਲ ਦੇ ਸਮੇਂ ਜਿਹੜਾ ਤਾਂਬੇ ਦਾ ਸਿੱਕਾ ਸੀ, ਉਹ ਸਭ ਤੋਂ ਵੱਧ ਪ੍ਰਸਿੱਧ ਸੀ। ਦਾਮ ਦਾ ਸਿੱਕਾ ਸਭ ਤੋਂ ਵੱਧ ਪ੍ਰਚਲਿਤ ਸੀ ਮੁਗਲ ਕਾਲ ਦੇ ਸਮੇਂ। ਨੈਕਸਟ ਦੇਖਦੇ ਹਾਂ, ਮੁਗਲ ਸ਼ਾਸਕ ਬਾਬਰ ਨੇ ਪੰਜਾਬ ਤੇ ਹਮਲਿਆਂ ਦਾ ਮੁੱਖ ਉਦੇਸ਼ ਕੀ ਸੀ? ਪੰਜਾਬ ਤੇ ਹਮਲਿਆਂ ਦਾ ਮੁੱਖ ਉਦੇਸ਼ ਕੀ ਸੀ ਸਭ ਤੋਂ? ਤਾਂ ਮੁਗਲ ਕਾਲ ਤੇ ਜਦੋਂ ਮੁਗਲ ਬਾਬਰ ਹਮਲਾ ਕਰ ਰਿਹਾ ਸੀ ਪੰਜਾਬ ਤੇ, ਤਾਂ ਉਸ ਦਾ ਮੁੱਖ ਕਾਰਨ ਕੀ ਰਿਹਾ ਸੀ ਕਿ ਕਿਉਂ ਉਹ ਪੰਜਾਬ ਤੇ ਹਮਲਾ ਕਰਨਾ ਚਾਹੁੰਦਾ ਸੀ? ਤਾਂ ਉਸ ਦਾ ਮੇਨ ਮਕਸਦ ਸੀ ਸਾਮਰਾਜ ਦਾ ਵਿਸਥਾਰ। ਉਹ ਆਪਣੇ ਸਾਮਰਾਜ ਦਾ ਵੱਧ ਤੋਂ ਵੱਧ ਵਿਸਥਾਰ ਕਰਨਾ ਚਾਹੁੰਦਾ ਸੀ, ਜਿਸ ਕਾਰਨ ਉਸਨੇ ਕੀ ਹੈ, ਪੰਜਾਬ ਭਾਰਤ ਤੇ ਹਮਲੇ ਕਰਨੇ ਸ਼ੁਰੂ ਕੀਤੇ ਸੀ। ਤਾਂ B is the right answer. ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਮੁਗਲ ਬਾਦਸ਼ਾਹ ਬਾਬਰ ਨੇ ਪੰਜਾਬ ਤੇ ਪਹਿਲੀ ਵਾਰ ਕਦੋਂ ਹਮਲਾ ਕੀਤਾ ਸੀ? ਤਾਂ ਕਦੋਂ ਹਮਲਾ ਕੀਤਾ ਸੀ ਪਹਿਲੀ ਵਾਰ? ਤਾਂ ਉਹ ਕੀਤਾ ਸੀ 1519 ਦੇ ਵਿੱਚ। ਯਾਦ ਰੱਖਣਾ ਹੈ ਕਿ ਟੋਟਲ 5 ਹਮਲੇ ਕੀਤੇ ਸੀ ਬਾਬਰ ਨੇ ਪੰਜਾਬ ਤੇ, ਤਾਂ ਪਹਿਲਾ ਹਮਲਾ ਸੀ ਜਿਹੜਾ ਉਹ 1519 ਦੇ ਵਿੱਚ ਕੀਤਾ ਸੀ। ਯਾਦ ਰੱਖਣਾ, A is the right answer. ਤਾਂ ਕਾਫੀ ਇੰਪੋਰਟੈਂਟ ਕੁਐਸਚਨ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਸ ਕਲਾਸ ਦੀ PDF ਤੁਹਾਨੂੰ ਮੇਰੇ WhatsApp group ਦੇ ਵਿੱਚ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂਗਾ। ਅਗਰ ਤੁਹਾਨੂੰ ਉਹ ਗਰੁੱਪ ਜੁਆਇਨ ਨਹੀਂ ਹੋ ਤਾਂ ਤੁਸੀਂ ਮੈਨੂੰ ਇਸ ਨੰਬਰ ਤੇ ਮੈਸੇਜ ਵੀ ਕਰ ਸਕਦੇ ਹੋ, ਮੈਂ ਤੁਹਾਨੂੰ WhatsApp group provide ਕਰ ਦੇਵਾਂਗਾ, ਤਾਂ ਤੁਸੀਂ ਉੱਥੇ ਕਲਿੱਕ ਕਰਕੇ ਜੁਆਇਨ ਕਰ ਸਕਦੇ ਹੋ। ਠੀਕ ਹੈ, ਤਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। Thank you so much.